ਹਰ ਬੰਦਾ ਕਹਿ ਰਿਹਾ ਵੀ ਮਨ ਨਹੀਂ ਟਿਕਦਾ, ਮਨ ਨੂੰ ਸ਼ਾਂਤੀ ਨਹੀਂ। ਤੇ ਕਬੀਰ ਸਾਹਿਬ ਜੀ ਕਹਿੰਦੇ ਮਨ ਟਿਕਣਾ ਕਿੱਦਾਂ ਕਿ ਮਨ ਨੂੰ ਸ਼ਾਂਤੀ ਕਿੱਦਾਂ ਹੋਣੀ, ਜਿਹਦੇ ਨਾਲ ਟਿਕਣਾ ਉਹ ਕੰਮ ਤੇ ਤੂੰ ਕਰਦਾ ਨਹੀਂ। ਪਿਆਰਾ ਬਚਨ ਆਖਿਆ, ਕਹਿੰਦੇ ਕਬੀਰ ਰਾਮ ਨਾ ਚੇਤਿਓ। ਮਹਾਰਾਜ ਨੇ ਆਖਿਆ ਪਰਮਾਤਮਾ ਦਾ ਸਿਮਰਨ ਨਹੀਂ ਕੀਤਾ। ਫਿਰ ਅਗਲਾ ਬਚਨ ਆਖਿਆ, ਕਹਿੰਦੇ ਫਿਰਿਆ ਲਾਲਚ ਮਾਹੇ। ਮਹਾਰਾਜ ਨੇ ਆਖਿਆ ਲਾਲਚ ਦੇ ਵਸ ਮਨੁੱਖ ਜਿਹੜਾ ਕਿ ਉਹ ਸਾਰੀ ਦੁਨੀਆ ਘੁੰਮ ਲੈਂਦਾ ਹੈ। ਇਹ ਨਾ ਸੋਚਿਓ ਮੈਂ ਕਿਸੇ ਨੂੰ ਸੁਣਾ ਕੇ ਕਹਿ ਰਿਹਾ, ਪਰ ਅੱਜ ਸਵੇਰੇ ਮੇਰੇ ਮਨ ਵਿੱਚ ਫੁਰਨਾ ਬਣ ਰਿਹਾ ਸੀ ਜਦੋਂ ਇੱਥੋਂ ਦਰਬਾਰ ਦੀ ਸਮਾਪਤੀ ਕੀਤੀ ਤੇ ਸਿੰਘ ਉੱਠ ਕੇ ਜਾ ਰਹੇ ਸਨ ਕੰਮਾਂ ਤੇ ਜਿਹੜੇ, ਤੇ ਗੁਰੂ ਘਰ ਵੀ ਕਈ ਵਾਰੀ ਪੰਜ ਸੱਤ ਸਿੰਘ ਰਹਿ ਪੈਂਦੇ ਆ, ਤੇ ਮਨ ਵਿੱਚੋਂ ਆਵਾਜ਼ ਆਈ ਵੀ ਜਿੱਦਣ ਨਾ ਕੰਮ ਹੋਵੇ ਗਿਆਰਾਂ ਬਾਰਾਂ ਵਜੇ ਤੱਕ ਨਹੀਂ ਉੱਠਦੇ, ਤੇ ਜਿੱਦਣ ਕੰਮ ਹੋਵੇ ਉਦਣ ਚਾਰ ਵਜੇ ਉੱਠ ਕੇ ਚਲੇ ਜਾਂਦੇ। ਕਿਉਂ? ਕਿਉਂਕਿ ਮਨ ਨੇ ਕਹਿ ਦਿੱਤਾ ਹੈ ਵੀ ਜੇ ਕੰਮ ਤੇ ਜਾਏਗਾ ਤੇ ਮਾਇਆ ਮਿਲ ਜਾਣੀ ਆ, ਤੇ ਜਿੱਦਣ ਕੰਮ ਨਹੀਂ ਹੈਗਾ ਉਦਣ ਬੰਦਾ ਕਹਿੰਦਾ ਕੋਈ ਗੱਲ ਨਹੀਂ, ਸੁੱਤਾ ਰਹੇ, ਅੱਜ ਕਿਹੜੀ ਮਾਇਆ ਮਿਲਣੀ। ਮਹਾਰਾਜ ਸਾਹਿਬ ਜੀ ਇਹੀ ਕਹਿ ਰਹੇ ਆ, ਪਾਤਸ਼ਾਹ ਜੀ ਕਹਿੰਦੇ ਬੰਦਾ ਉਹੀ ਹੈ, ਪਰ ਇਹਨੂੰ ਮਾਇਆ ਦਾ ਸੱਦਾ ਦੇ ਤੇ ਇਹ ਅੱਧੀ ਰਾਤ ਉੱਠ ਕੇ ਵੀ ਚਲਾ ਜਾਏਗਾ। ਜੇ ਇਹਦੇ ਕੋਲ ਕੰਮ ਗਏ ਅੱਧੀ ਰਾਤ ਲੱਗਣਾ, ਸਵੇਰੇ ਲੱਗਣਾ, ਚਲਾ ਜਾਏਗਾ। ਪਰ ਜੇ ਇਹਨੂੰ ਅੰਮ੍ਰਿਤ ਵੇਲੇ ਦੀ ਨਿਤਨੇਮ ਦੀ ਗੱਲ ਕਰ ਤੇ ਮਨੁੱਖ ਨਹੀਂ ਜਾਗੇਗਾ। ਕਿਉਂ? ਕਿਉਂਕਿ ਇਹਨੂੰ ਇਹ ਕਹੇ ਵੀ ਨਾਮ ਜਪਣਾ ਕਿਹੜਾ ਆਪਣਾ ਕੰਮ ਆ, ਨਾਮ ਤੇ ਬਾਬਿਆਂ ਨੇ ਜਪਣਾ। ਮਹਾਰਾਜ ਨੇ ਬਚਨ ਆਖਿਆ, ਕਹਿੰਦੇ ਕਬੀਰ ਰਾਮ ਨਾ ਚੇਤਿਓ, ਪਰਮਾਤਮਾ ਦਾ ਸਿਮਰਨ ਨਹੀਂ ਕੀਤਾ। ਫਿਰ ਮਹਾਰਾਜ ਕਹਿੰਦੇ ਇਹ ਨਹੀਂ ਵੀ ਬੰਦਾ ਜਾਗਿਆ ਨਹੀਂ, ਜਾਗਿਆ ਵੀ ਗਏ, ਪਰ ਮਹਾਰਾਜ ਕਹਿੰਦੇ ਫਿਰਿਆ ਲਾਲਚ ਮਾਹੇ। ਪਾਤਸ਼ਾਹ ਜੀ ਕਹਿੰਦੇ ਲਾਲਚ ਵਸ ਪੈ ਕੇ ਇਹਨੇ ਸਾਰੀ ਦੁਨੀਆ ਘੁੰਮ ਲਈ ਆ। ਲਾਲਚ ਵਸ ਇਹ ਅੰਮ੍ਰਿਤ ਵੇਲੇ ਵੀ ਜਾਗ ਜਾਂਦੇ, ਲਾਲਚ ਵਸ ਇਹ ਰਾਤਾਂ ਨੂੰ ਵੀ ਜਾਗ ਲੈਂਦੇ, ਪਰ ਸਿਮਰਨ ਕਰਨ ਵਾਲੇ ਮਤਲੇ ਮਸਲੇ 'ਚ ਨਹੀਂ ਜਾਗਦਾ। ਫਿਰ ਮਹਾਰਾਜ ਨੇ ਅਗਲਾ ਬਚਨ ਪਤਾ ਕੀ ਆਖਿਆ? ਕਹਿੰਦੇ ਪਾਪ ਕਰੰਤਾ ਮਰ ਗਿਆ। ਮਹਾਰਾਜ ਨੇ ਆਖਿਆ ਲਾਲਚ ਵਸ ਦੁਨੀਆ ਘੁੰਮ ਲਈ ਤੇ ਪਾਪ ਕਰਦਾ ਕਰਦਾ ਦੁਨੀਆ ਤੋਂ ਚਲਾ ਗਿਆ। ਆਖਿਆ ਮਹਾਰਾਜ ਮੈਂ ਤੇ ਪਾਪ ਨਹੀਂ ਕਰਦਾ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਝੂਠ ਬੋਲਣਾ ਵੀ ਤੇ ਪਾਪ ਆ ਨਾ। ਯਾਦ ਰੱਖੋ ਆਪਣੇ ਗੁਰੂ ਦੇ ਹੁਕਮ ਦੀ ਹੁਕਮ ਅਦੂਲੀ ਕਰਨੀ ਇਹ ਵੀ ਇੱਕ ਪਾਪ ਹੈ। ਗੁਰੂ ਕਹਿੰਦਾ ਨਿਤਨੇਮ ਕਰਨਾ ਤੇ ਮਨੁੱਖ ਨਹੀਂ ਕਰ ਰਿਹਾ ਦਾ ਮਤਲਬ ਇਹ ਪਾਪ ਹੋ ਰਿਹਾ। ਮਹਾਰਾਜ ਨੇ ਆਖਿਆ ਪਾਪ ਕਰੰਤਾ ਮਰ ਗਿਆ ਔਧ ਪੁਨੀ ਖਿਨ ਮਾਹੇ। ਮਹਾਰਾਜ ਨੇ ਆਖਿਆ ਜਿਹੜੀ ਉਮਰ ਹੈ ਉਹ ਇੱਕ ਛਿਨ ਵਿੱਚ ਪੂਰੀ ਹੋ ਗਈ। ਧਿਆਨ ਦਿਓ ਜਿਹੜੀ ਸੰਗਤ ਕਥਾ ਸਰਵਣ ਕਰ ਰਹੀ ਆ, ਆਪਣੇ ਜੀਵਨ ਦੇ ਜਿੰਨੇ ਸਾਲ ਲੰਘ ਗਏ ਆ, ਕਿਸੇ ਦੇ ਚਾਲੀ ਲੰਘ ਗਏ, ਕਿਸੇ ਦੇ ਪੰਜਾਹ ਲੰਘ ਗਏ, ਕੋਈ ਤੀਹ ਲੰਘਾਈ ਬੈਠਾ ਹੈ, ਤੇ ਆਪਣੇ ਜੀਵਨ ਦੇ ਪਿਛਲੇ ਸਾਲਾਂ ਵੱਲ ਝਾਤੀ ਮਾਰ ਕੇ ਵੇਖੋ ਤੇ ਤੁਸੀਂ ਮਹਿਸੂਸ ਕਰੋਗੇ ਵੀ ਐਂ ਲੱਗਦਾ ਵੀ ਜਿਵੇਂ ਚੁਟਕੀ 'ਚ ਹੀ ਸਾਰੇ ਸਾਲ ਲੰਘ ਗਏ ਹੁੰਦੇ ਆ। ਅੱਖ ਝਮੱਕਣ ਜਿੰਨਾ ਟਾਈਮ ਲੱਗ ਗਿਆ ਤੇ ਤੀਹ, ਪੈਂਤੀ, ਚਾਲੀ ਜਿੰਨੀ ਵੀ ਆਪਣੀ ਉਮਰ ਹੋ ਗਈ ਆ, ਇੰਨੇ ਸਾਲ ਲੰਘ ਗਏ ਆ। ਮਹਾਰਾਜ ਨੇ ਆਖਿਆ ਪਤਾ ਕਿਉਂ? ਕਿਉਂਕਿ ਤੂੰ ਸਿਮਰਨ ਨਹੀਂ ਕੀਤਾ, ਲਾਲਚ ਵਸ ਤੁਰਿਆ ਫਿਰਦਾ ਹੈ, ਗੁਰੂ ਦੇ ਹੁਕਮ ਦੀ ਅਦੂਲੀ ਕੀਤੀ ਗਏ ਤੇ ਪਾਪ ਕਰਦਿਆਂ ਤੇਰੀ ਜ਼ਿੰਦਗੀ ਲੰਘ ਗਈ ਹੈ।
ਧਿਆਨ ਦਿਓ, ਗੁਰੂ ਤੇਗ ਬਹਾਦਰ ਸਾਹਿਬ ਨੇ ਇੱਕ ਬੜਾ ਪਿਆਰਾ ਬਚਨ ਆਖਿਆ ਦੇ ਤੇ ਮੋਹਰ ਲਾਈ। ਮਹਾਰਾਜ ਦੀ ਬਾਣੀ ਵਿੱਚ ਇੱਕ ਰਾਗ ਹੈ ਜਿਹਦਾ ਨਾਮ ਹੈ ਜੈਜਾਵੰਤੀ। ਜੈਜਾਵੰਤੀ ਰਾਗ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਚਾਰਨ ਕੀਤਾ ਹੈ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਉੱਤੇ ਇੱਕ ਬਚਨ ਆਖਦੇ, ਮਹਾਰਾਜ ਕਹਿੰਦੇ ਰਾਮ ਸਿਮਰ। ਇੱਥੇ ਰਾਮ ਦਾ ਅਰਥ ਕਿ ਜਿਹੜਾ ਰੱਬ ਹਰ ਜਗ੍ਹਾ ਤੇ ਹਾਜ਼ਰ ਹੈ। ਮਹਾਰਾਜ ਨੇ ਆਖਿਆ ਪਰਮਾਤਮਾ ਦਾ ਸਿਮਰਨ ਕਰ, ਫਿਰ ਮੁੜ ਕੇ ਆਖਿਆ ਰਾਮ ਸਿਮਰ, ਫਿਰ ਆਖਿਆ ਨਾਮ ਜਪ, ਫਿਰ ਮਹਾਰਾਜ ਕਹਿੰਦੇ ਇਹ ਹੈ ਤੇਰਾ ਕਾਜ ਹੈ। ਪਾਤਸ਼ਾਹ ਜੀ ਕਹਿੰਦੇ ਭਲਿਆ ਬੰਦਿਆ, ਸੰਸਾਰ ਵਿੱਚ ਆਏ ਤੇ ਸੰਸਾਰ ਵਿੱਚ ਆਏ ਵਾਸਤੇ ਤੇਰਾ ਇਹ ਕੰਮ ਹੈ ਵੀ ਤੂੰ ਨਾਮ ਜਪਣ ਵਾਸਤੇ ਆਇਆ ਹੈ। ਰਾਮ ਸਿਮਰ ਰਾਮ ਸਿਮਰ ਇਹ ਹੈ ਤੇਰਾ ਕਾਜ ਹੈ। ਫਿਰ ਅਗਲਾ ਬਚਨ ਆਖਿਆ ਮਾਇਆ ਕੋ ਸੰਗ ਤਿਆਗ। ਅਸੀਂ ਪਹਿਲਾਂ ਵੀ ਬੜੀ ਵਾਰੀ ਕਿਹਾ ਮਾਇਆ ਦਾ ਅਰਥ ਕਰੰਸੀ ਨਹੀਂ। ਅਸੀਂ ਮਾਇਆ ਦਾ ਅਰਥ ਸਿਰਫ ਕਰੰਸੀ ਲੈਨੇ ਆ, ਨੋਟ ਲੈਨੇ ਆ ਤੇ ਫਿਰ ਕਹਿੰਦੇ ਆ ਵੀ ਕਥਾ ਕਰਨ ਵਾਲਾ ਵੀ ਤੇ ਮਾਇਆ ਲੈ ਰਿਹਾ, ਕੀਰਤਨ ਕਰਨ ਵਾਲਾ ਵੀ ਲੈ ਰਿਹਾ। ਮਹਾਰਾਜ ਸੱਚੇ ਪਾਤਸ਼ਾਹ ਨੇ ਬਾਣੀ ਚ ਆਖਿਆ ਨਹੀਂ, ਇਹ ਮਾਇਆ ਜਿਤ ਹਰ ਵਿਸਰੇ ਮੋਹ ਉਪਜੇ ਭਾਉ ਦੂਜਾ ਲਾਇਆ, ਉਹ ਵਸਤੂ ਮਾਇਆ ਹੈ ਜਿਹਨੂੰ ਪ੍ਰਾਪਤ ਕਰਕੇ ਜੇ ਰੱਬ ਭੁੱਲ ਗਿਆ ਤੇ। ਮਹਾਰਾਜ ਨੇ ਆਖਿਆ ਮਾਇਆ ਕੋ ਸੰਗ ਤਿਆਗ, ਵਿਕਾਰਾਂ ਦਾ ਖਹਿੜਾ ਛੱਡ, ਪ੍ਰਭ ਜੂ ਕੀ ਸ਼ਰਨ ਲਾਗ। ਮਹਾਰਾਜ ਨੇ ਆਖਿਆ ਦੁਨੀਆ ਦਾ ਖਹਿੜਾ ਛੱਡ ਤੇ ਪਰਮਾਤਮਾ ਦੀ ਸ਼ਰਨ ਨਾਲ ਜੁੜ। ਮਾਇਆ ਕੋ ਸੰਗ ਤਿਆਗ ਪ੍ਰਭ ਜੂ ਕੀ ਸ਼ਰਨ ਲਾਗ, ਜਗਤ ਸੁਖ ਮਾਨ ਮਿਥਿਆ। ਮਹਾਰਾਜ ਨੇ ਆਖਿਆ ਦੁਨੀਆ ਦੇ ਜਿੰਨੇ ਸੁੱਖ ਨੇ ਇਹ ਮਿਥਿਆ ਨੇ। ਮਿਥਿਆ ਦਾ ਅਰਥ ਹੁੰਦਾ ਝੂਠ ਨੇ, ਨਾਲ ਨਿਭਣ ਵਾਲੇ ਨਹੀਂ। ਫਿਰ ਮਹਾਰਾਜ ਨੇ ਆਖਿਆ ਮਾਇਆ ਕੋ ਸੰਗ ਤਿਆਗ ਪ੍ਰਭ ਜੂ ਕੀ ਸ਼ਰਨ ਲਾਗ, ਜਗਤ ਸੁਖ ਮਾਨ ਮਿਥਿਆ ਝੂਠੋ ਸਭ ਸਾਜ ਹੈ। ਫਿਰ ਮਹਾਰਾਜ ਨੇ ਆਖਿਆ ਸੁਪਨੇ ਜਿਉ ਧਨ ਪਛਾਣ, ਜਿਹੜਾ ਧਨ ਹੈ ਮਨੁੱਖ ਦੇ ਕੋਲ, ਮਹਾਰਾਜ ਨੇ ਆਖਿਆ ਵੀ ਇੱਕ ਸੁਪਨੇ ਦੀ ਨਿਆਈਂ ਹੈ। ਪਾਤਸ਼ਾਹ ਜੀ ਕਹਿੰਦੇ ਜਿੱਦਣ ਸਵਾਸ ਨਿਕਲ ਕੇ ਇਹਨੇ ਬਗਾਨਾ ਹੋ ਜਾਣਾ ਹੈ। ਸੁਪਨੇ ਜਿਉ ਧਨ ਪਛਾਣ ਕਾਹੇ ਪਰ ਕਰਤ ਮਾਨ। ਮਨੁੱਖ ਧਨ ਦਾ ਹੀ ਮਾਣ ਕਰਦਾ ਹੈ ਨਾ ਕਿ ਮੇਰੇ ਕੋਲ ਇੰਨਾ ਕੁ ਹੈ। ਕਿਸੇ ਵੀ ਵਸਤੂ ਦਾ ਹੰਕਾਰ ਕਰੇ ਸ਼ੁਰੂ ਤੇ ਧਨ ਤੋਂ ਹੀ ਹੁੰਦਾ ਨਾ, ਜੇ ਮਾਇਆ ਹੋਵੇ ਤਾਂ ਹੀ ਲੋਕ ਹੰਕਾਰ ਕਰਦੇ ਕਿਸੇ ਵੀ ਚੀਜ਼ ਦਾ। ਤੇ ਮਹਾਰਾਜ ਨੇ ਆਖਿਆ, ਪਾਤਸ਼ਾਹ ਜੀ ਕਹਿੰਦੇ ਨੇ ਸੁਪਨੇ ਜਿਉ ਧਨ ਪਛਾਨ ਕਾਹੇ ਪਰ ਕਰਤ ਮਾਨ। ਆਖਿਆ ਬਾਰੂ ਕੀ ਭੀਤ ਜੈਸੇ। ਬਾਰੂ ਦਾ ਅਰਥ ਹੁੰਦਾ ਰੇਤ। ਜਿਵੇਂ ਆਪਾਂ ਨਿੱਕੇ ਹੁੰਦੇ ਖੇਡਦੇ ਹੁੰਦੇ ਸੀ, ਇੱਥੇ ਜਿਹੜੇ ਜੰਮੇ ਨਿਆਣੇ ਸ਼ਾਇਦ ਨਹੀਂ ਉਹਨਾਂ ਨੂੰ ਪਤਾ ਹੋਣਾ ਵੀ ਰੇਤ ਵਿੱਚ ਹੱਥ ਪਾ ਕੇ ਉਹਦੇ ਵਿੱਚੋਂ ਕੱਢੀ ਜਾਣਾ ਰੇਤ ਤੇ ਕਹਿ ਦੇਣਾ ਮੇਰਾ ਕਮਰਾ ਬਣ ਗਿਆ ਹੈ, ਜਾਂ ਰੇਤ ਦੀ ਕੰਧ ਬਣਾ ਲੈਣੀ। ਮਹਾਰਾਜ ਨੇ ਆਖਿਆ ਜੇ ਬੰਦਾ ਰੇਤ ਦੀ ਕੰਧ ਬਣਾ ਲੇ ਤੇ ਕਿੰਨਾ ਕੁ ਚਿਰ ਕੱਢ ਕੱਢ ਦੇਗੀ, ਦਸ ਵੀਹ ਮਿੰਟ ਤੋਂ ਵੱਧ ਕਿੰਨਾ ਕੁ ਸਮਾਂ ਕੱਢ ਦੇਗੀ। ਪਾਤਸ਼ਾਹ ਨੇ ਆਖਿਆ ਇਸੇ ਪ੍ਰਕਾਰ ਜੇ ਤੂੰ ਦੁਨੀਆ ਦਾ ਰਾਜ ਵੀ ਲੈ ਲੈ ਤੇ ਦੁਨੀਆ ਦਾ ਰਾਜ ਵੀ ਰੇਤ ਦੀ ਕੰਧ ਵਰਗਾ ਹੈ। ਪਾਤਸ਼ਾਹ ਜੀ ਕਹਿੰਦੇ ਬਾਰੂ ਕੀ ਭੀਤ ਜੈਸੇ ਬਸਦਾ ਜੋ ਕੋ ਬਸਦਾ ਕੋ ਰਾਜ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਬਾਰੂ ਕੀ ਭੀਤ ਜੈਸੇ ਬਸਦਾ ਕੋ ਰਾਜ ਹੈ।
ਨਾਨਕ ਜਨ ਕਹਿਤ ਬਾਤ, ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਮੈਂ ਤੈਨੂੰ ਕਹਿ ਰਿਹਾ, ਬਿਨਸ ਜਾਏਗਾ ਤੇਰੋ ਗਾਤ। ਮਹਾਰਾਜ ਨੇ ਆਖਿਆ ਤੂੰ ਖਤਮ ਹੋ ਜਾਣਾ ਹੈ। ਨਾਨਕ ਜਨ ਕਹਿਤ ਬਾਤ, ਬਿਨਸ ਜੈ ਗਏ ਤੇਰੋ ਗਾਤ, ਛਿਨ ਛਿਨ ਕਰ ਗਇਓ ਕਾਲ। ਮਹਾਰਾਜ ਕਹਿੰਦੇ ਜਿਵੇਂ ਇੱਕ ਛਿਨ ਛਿਨ ਕਰਕੇ ਕੱਲ ਦਾ ਦਿਨ ਲੰਘ ਗਿਆ ਨਾ, ਤੈਸੇ ਜਾਤ ਆਦ ਕੇ ਜਿਵੇਂ ਕੱਲ ਦਾ ਦਿਨ ਲੰਘ ਗਿਆ ਭਲਿਆ ਮਾਨਸਾ, ਉਵੇਂ ਛਿਨ ਛਿਨ ਕਰਕੇ।